ਹੈਲੋ।
ਹੈਲੋ।
ਹਾਂ, ਮੈਂ ਦਰਜੀ ਬੋਲਦਾ ਸੀ ਬੰਬੇ ਟੇਲਰ ਤੋਂ, ਪਾਲਾ।
ਹਾਂਜੀ।
ਕਿਵੇਂ ਹੋ?
ਠੀਕ ਹੈ ਜੀ, ਵਧੀਆ।
ਤੇ ਆਹ ਤੁਹਾਡਾ ਸੂਟ ਸਿਉਣ ਨੂੰ ਦਿੱਤਾ ਪਿਆ, ਤੁਸੀਂ ਲੈਣ ਹੀ ਨਹੀਂ ਆਏ ਗੇ।
ਸੂਤਾ ਕੀ ਸੂਟ?
ਸੂਟ ਤਾਂ ਸਿਉਂਤਾ ਸੀਗਾ, ਮੈਂ ਤੁਹਾਨੂੰ ਘੰਟੀਆਂ ਵੀ ਬਹੁਤ ਮਾਰੀ ਜਾਂਦਾ ਮੈਂ, ਤੇ ਤੁਸੀਂ ਫੋਨ ਵੀ ਨਹੀਂ ਚੱਕਿਆ, ਕੀ ਗੱਲ?
ਕੰਮ ਲੱਗੇ ਪਈ ਸੀ ਥੋੜਾ ਜਿਹਾ।
ਕੀ ਕੰਮ ਲੱਗੇ ਪਏ ਤੁਸੀਂ?
ਫੋਨ ਤੇ ਕੋਈ ਔਨਲਾਈਨ ਕੰਮ ਸੀਗਾ।
ਕਿਹੜਾ ਔਨਲਾਈਨ ਕੰਮ ਸੀਗਾ?
ਪ੍ਰੋਜੈਕਟ ਦੇਖੀ ਜਾਂਦੇ ਸੀਗੇ।
ਅੱਛਾ, ਪ੍ਰੋਜੈਕਟ ਦੇਖੀ ਜਾਂਦੇ ਹੋ ਤੁਸੀਂ?
ਹੂੰ।
ਅੱਛਾ, ਕਿਤੇ ਕੋਈ ਹੋਰ ਤਾਂ ਨਹੀਂ ਕੋਈ ਫਿਲਮਾਂ ਫੁਲਮਾਂ ਦੇਖਣ ਲੱਗ ਗਏ?
ਨਹੀਂ ਨਹੀਂ, ਬੱਚਿਆਂ ਨੂੰ ਬੱਚਿਆਂ ਨੂੰ ਬਣਾ ਕੇ ਦੇਣੇ ਨਾ, ਉਹ ਪ੍ਰੋਜੈਕਟ ਦੇਖੀ ਜਾਂਦੀ ਸੀਗੀ।
ਹੂੰ। ਅੱਛਾ ਅੱਛਾ ਅੱਛਾ।
ਹਾਂਜੀ।
ਤੇ ਹੋਰ ਸੁਣਾਓ ਨਵੀਂ ਤਾਜੀ, ਘਰੇ ਠੀਕ ਹੈ ਜਵਾਕ ਜੱਲੇ ਸਾਰੇ?
ਠੀਕ ਆ ਜੀ, ਵਧੀਆ ਸਾਰੇ।
ਘਰ ਵਾਲਾ ਵੀ ਠੀਕ ਆ ਤੇਰਾ?
ਹਾਂਜੀ।
ਠੀਕ ਹੈ ਕਿ ਘਰ ਵਾਲਾ ਤੇਰਾ?
ਠੀਕ ਹੈ ਨਾ।
ਕੀ ਕਰਦਾ ਹੁੰਦਾ ਅੱਜ ਕੱਲ੍ਹ ਫਿਰ?
ਦੁਕਾਨ ਤੇ ਹੀ ਜਾਂਦੇ ਆ।
ਦੁਕਾਨ ਤੇ ਜਾਂਦੇ ਆ?
ਹੂੰ।
ਉਹ ਜਦੋਂ ਦੁਕਾਨ ਤੇ ਆਉਂਦੇ, ਤੁਸੀਂ ਸਾਡੀ ਦੁਕਾਨ ਤੇ ਆ ਜਾਇਆ ਕਰੋ।
ਬਿਨਾਂ ਕੰਮ ਤੋਂ।
ਨਹੀਂ ਨਹੀਂ, ਕੰਮ ਤਾਂ ਹੋ ਜੂਗਾ ਇੱਥੇ, ਕੰਮ ਤਾਂ ਨਿਕਲ ਜੂਗਾ, ਕੰਮ ਦੀ ਕੋਈ ਕਮੀ ਹੈ ਕਿ ਦੱਸ ਤੂੰ ਮੈਨੂੰ ਆਹ ਦੱਸ, ਤੂੰ ਐਂ ਕਰੀ ਜਾਂਦੀ।
ਅੱਛਾ।
ਹੂੰ, ਕੰਮ ਦੀ ਤਾਂ ਕੋਈ ਕਮੀ ਹੈ ਨਹੀਂ।
ਹੂੰ।
ਹੂੰ।
ਕੰਮ ਦੀ ਤੇ ਕਮੀ ਹੈ ਨਹੀਂ, ਐਵੇਂ ਬਿਨਾਂ ਮਤਲਬ ਤੋਂ ਆਈਦਾ ਵੀ ਨੀ ਨਾ।
ਅੱਛਾ ਕੀ?
ਹੋਰ।
ਤੇ ਫੇਰ?
ਅਗਲੇ ਕਹਿਣਗੇ ਇੱਕ ਸੂਟ ਦਿੱਤਾ, ਛੱਤੀ ਗੇੜੇ ਮਾਰੇ ਟੇਲਰ ਕੋਲੇ।
ਅੱਛਾ।
ਹੂੰ।
ਤੇ ਫੇਰ?
ਫੇਰ ਕੀ, ਹੁਣ ਤੁਸੀਂ ਦੇਖੋ ਨਾ।
ਹੂੰ।
ਤੁਸੀਂ ਦੇਖੋ ਫੇਰ।
ਹੁਣ ਆਏ ਆ ਨਾ, ਮੇਰੀ ਗੱਲ ਸੁਣ, ਮੇਰੇ ਕੋਲ ਤਾਂ ਆਉਣ ਦਾ ਬਹਾਨਾ ਹੈਗਾ, ਤੇਰੇ ਕੋਲ ਬਹਾਨਾ ਹੈਗਾ ਕਿ ਹੈ ਨਹੀਂ ਗਾ, ਦੱਸ?
ਹੈ ਨੀ ਗਾ ਮੇਰੇ ਕੋਲ ਕੋਈ ਗੱਲ।
ਬਹਾਨਾ ਕਿਉਂ ਨਹੀਂ ਗਾ? ਤੂੰ ਤੇਰੇ ਕੋਲ ਤੇਰਾ ਸੂਟ ਇੱਕ ਦੂਜਾ, ਇੱਕ ਤਾਂ ਤੇਰਾ ਸਿਉਂਤਾ ਪਿਆ ਤੇ ਇੱਕ ਸੂਟ ਤੇਰਾ ਸਿਉਣ ਵਾਲਾ ਪਿਆ ਹੈਗਾ।
ਹੂੰ। ਹੂੰ।
ਪਿਆ ਕਿ ਨਹੀਂ ਪਿਆ, ਦੱਸ?
ਪਿਆ।
ਹਾਂ, ਤੇ ਫੇਰ ਤੇ ਜਿਹੜਾ ਪਿਆ ਹੈਗਾ ਤੇ ਉਹਦੇ ਵਿੱਚੋਂ ਆਪਾਂ ਸਿਉਂ ਨਾਪ ਲੈਣ ਦੇ ਬਹਾਨੇ ਆ ਜੀ। ਹੈਂ?
ਨਹੀਂ, ਜਿਹੜੇ ਇੱਕ ਸਿਉਂਤਾ ਪਿਆ ਉਹਦੇ ਤੇ ਨਾਪ ਨੀ ਲਈਦਾ ਗਾ।
ਨਾ ਨਾ, ਨਾਪ ਜਿਹੜਾ ਮੈਂ ਹੱਥ ਨਾਲ ਆਊਂਗਾ ਨਾ ਜਿਹੜਾ ਚੀਜ਼,
ਹੂੰ।
ਗੱਲ ਤਾਂ ਉਹਦੀ ਬਣੂਗੀ ਸਹੀ ਤਾਂ। ਹੂੰ।
ਅੱਛਾ ਜੀ।
ਹੋਰ ਕੀ ਤਾਂ।
ਫੇਰ ਕਿੱਥੋਂ ਨਾਪਣਾ ਹੈ ਤੁਸੀਂ?
ਮੈਂ ਕਿ ਮੈਂ ਨਾਪੂਗਾ ਪੂਰਾ ਛਾਤੀ ਤੋਂ।
ਉਸੇ ਨੂੰ ਮੈਂ ਸੋਚੀ ਜਾਂਦੀ ਫਿਟਿੰਗ ਦਾ।
ਅੱਛਾ ਜੀ।
ਫਿਟਿੰਗ ਹੀ ਦੇਖੀ ਜਾਂਦੀ ਮੈਂ ਰੀਅਲ ਚ, ਉਹ ਨਾਪੂਗਾ ਤਾਂ ਛਾਤੀ ਨਾਪੂਗਾ ਨਾਪੂਗਾ ਤਾਂ।
ਅੱਛਾ ਜੀ।
ਮੈਂ ਫੀਤਾ ਆਪ ਹੀ ਲਿਆਉਂਗੀ।
ਚਾਹ ਪੀ ਲੈਂਗੇ ਫਿਰ ਤਾਂ।
ਹੋਰ ਗਾਣਾ ਨਹੀਂ ਸੁਣਿਆ?
ਹੂੰ।
ਮੇਰਾ ਕੇ ਨਾਪੇਗਾ ਬਰਤਾਰ, ਮੈਂ ਨਾਪਣ ਫੀਤਾ ਲਿਆਈ।
ਹੂੰ ਹੂੰ ਹੂੰ।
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 ਫੀਤਾ ਮੈਂ ਕੋਲੋਂ ਹੀ ਲਿਆਉਂਗੀ ਫਿਰ।
ਹੂੰ। ਚਲੋ ਲਿਆਇਓ।
ਹੋਰ ਦੱਸੋ?
ਹੋਰ ਠੀਕ ਹੈ ਜੀ, ਵਧੀਆ।
ਵਧੀਆ ਹੈਗਾ।
ਹੂੰ।
ਹਾਂ, ਤੇ ਮੈਂ ਫਿਰ ਫੀਤਾ ਆਪਦਾ ਨਹੀਂ ਲੈ ਕੇ ਆਉਣਾ।
ਹੋਰ।
ਫੀਤਾ ਲੈ ਕੇ ਆਉਣਾ ਹੈ। ਫੀਤਾ ਤਾਂ ਮੇਰੇ ਕੋਲ ਹੀ ਹੈ, ਤੁਸੀਂ ਆਪ ਹੀ ਆਇਓ, ਫੀਤੇ ਫੁੱਤੇ ਆਪਾਂ ਆਪ ਹੀ ਦੇਖ ਲਾਂਗੇ ਆਪਾਂ।
ਅੱਛਾ।
ਹੂੰ।
ਤੁਹਾਡੇ ਫੀਤੇ ਨਾ ਮੇਰੇ ਚੁੰਡੀਆਂ ਵੱਢਦੇ ਆ।
ਅੱਛਾ, ਕੀ ਵੱਢਦੇ ਆ ਫੀਤੇ ਤੇਰੇ ਚੁੰਡੀਆਂ ਦਾ?
ਹੋਰ ਤੁਹਾਡੇ ਫੀਤੇ ਨਾ ਚੁੰਡੀਆਂ ਵੱਢਦੇ, ਮੈਂ ਆਪ ਹੀ ਲਾਉਂਗੀ।
ਅੱਛਾ, ਚੁੰਡੀਆਂ ਫੀਤਾ ਵੱਢਦਾ ਕਿ ਫ- ਚੁੰਡੀਆਂ ਮੈਂ ਵੱਢਦਾ, ਦੱਸ ਤੇ।
ਇਹਨਾਂ ਦਾ ਪਤਾ ਨਹੀਂ, ਜਦੋਂ ਕੋਲੇ ਲਾਉਂਦੇ ਆ ਨਾ, ਸੂਟ ਦੀ ਫਿਟਿੰਗ ਕਰਦੇ ਆ, ਚੁੰਡੀਆਂ ਵੱਢ ਚੁੰਡੀਆਂ ਹੀ ਵੱਢੀ ਦੀਆਂ।
ਅੱਛਾ ਕਿ ਕਿਵੇਂ ਵੱਢੀ ਦੀਆਂ, ਦੱਸ?
ਹੂੰ। ਹੁਣ ਮੈਨੂੰ ਕਿਤੇ ਕਿ ਫੀਤਾ ਵੱਢਦਾ ਕਿ ਤੁਸੀਂ ਵੱਢਦੇ ਹੋ।
ਹਾਂ।
ਹੂੰ।
ਵੱਢਦਾ ਤਾਂ ਮੈਂ ਹੀ ਐ, ਫਿਰ ਫੀਤੇ ਨੇ ਤਾਂ ਕੀ ਵੱਢਣੀ ਹੈ।
ਹਾਂ ਤਾਂ ਫੇਰ ਮੈਨੂੰ ਲੱਗਿਆ ਸੀ ਥੋੜਾ ਥੋੜਾ ਸ਼ੱਕ, ਫੇਰ ਮੈਂ ਕਿਹਾ ਫੀਤੇ 'ਚ ਸਕ੍ਰੈਚ ਹੋਣੇ ਆ, ਇਹਨਾਂ ਨੂੰ ਕੀ ਕਹਿਣਾ ਹੁਣ।
ਅੱਛਾ।
ਹਮ।
ਐਂ ਥੋੜ੍ਹੀ ਹੁੰਦਾ, ਸਕ੍ਰੈਚ ਸਕਰੂਚ ਕੁਛ ਨਹੀਂ ਹੁੰਦਾ। ਹੂੰ।
ਤੁਸੀਂ ਸ਼ਰਾਰਤ ਕਰੀ ਸੀ ਕਿ?
ਸ਼ਰਾਰਤ ਤਾਂ ਮੈਂ ਹੀ ਕਰਦਾ, ਸ਼ਰਾਰਤਾਂ ਹੋਰ ਤੁਹਾਨੂੰ ਕਰਦਾ। ਇੱਕ ਸਰੀਰ ਬੜਾ ਫਿੱਟ ਫਿੱਟ ਪਾਲੀ ਫਿਰਦੀ ਹੈ ਤੂੰ ਅੱਜ ਕੱਲ੍ਹ।
ਹੋਰ।
ਹੂੰ।
ਇਹ ਤਾਂ ਸਾਰੇ ਹੀ ਕਹਿੰਦੇ ਆ ਮੈਨੂੰ।
ਹੂੰ।
ਸਰੀਰ ਬਹੁਤ ਸੋਹਣਾ ਹੈ, ਫਿੱਟ ਹੈ।
ਅੱਛਾ, ਫਿੱਟ ਹੈ।
ਹਾਂ।
ਤੇ ਫਿੱਟ ਹੈ ਤਾਂ ਤਾਂ ਹੀ ਤਾਂ ਦਰਜੀ ਤੇਰੇ ਤੇ ਮਰਿਆ ਫਿਰ, ਹੋਰ ਇੱਥੇ ਵੀ ਨਹੀਂ ਮਰਨਾ ਸੀਗਾ।
ਹੂੰ।
ਹੂੰ।
ਹਾਂ।
ਤੇ ਫਿਰ
ਦਰਜੀ ਤਾਂ ਜਿਹਨੂੰ ਸੂਟ ਸਮਾਉਣਾ ਦਿੰਦੇ ਨਾ ਮਰੀ ਜਾਂਦੀ ਵਿਚਾਰੀ।
ਹਾਂ, ਅੱਛਾ ਕਿ
ਹੋਰ।
ਫਿਰ ਆਪਣਾ ਕਰਦੇ ਕੰਮ ਕੁੰਮ, ਇਹ ਜੀਤ ਕਰਨ ਲਾਤਾ ਮੇਰਾ ਤੂੰ।
ਅੱਛਾ ਜੀ।
ਹਾਂ।
ਜ਼ਿਆਦਾ ਨਹੀਂ ਕਰੀ ਜਾਂਦਾ ਗਾ।
ਜੀ ਤਾਂ ਕਰੀ ਜਾਂਦਾ।
ਲੈ ਲਓ ਫਿਰ ਇਹ ਤੋਂ ਕਿਸੇ ਦੀ।
ਕਿਵੇਂ?
ਲੈ ਲਓ ਤੁਸੀਂ ਜੀ ਕਰਦਾ ਤਾਂ।
ਕੀ ਲੈ ਲਈਏ?
ਜੀ ਕਾਸ ਨੂੰ ਕਰਦਾ?
ਜੀ ਮੇਰਾ ਕਰਦਾ ਉਸ ਨੂੰ,
ਕਿਸ ਨੂੰ?
ਦੂਜੇ ਕੰਮ ਨੂੰ। ਹੂੰ, ਜਿਹੜਾ ਕੰਮ ਕਰ।
ਮੈਂ ਮੈਂ ਕਿਹੜਾ ਤੀਜੇ ਕੰਮ ਦਾ ਕਹੀ ਜਾਂਦੀ, ਦੂਜੇ ਕੰਮ ਦਾ ਮੈਂ ਕਹੀ ਜਾਂਦੀ।
ਹਾਂ, ਤੇ ਫਿਰ ਜੀ ਕਰਦਾ ਮੇਰਾ ਫਿਰ ਕਰਨ ਨੂੰ, ਫਿਰ ਕਰਵਾ ਦੇ ਕੰਮ ਫਿਰ। ਇੰਨਾ ਫਿੱਟ ਫਿੱਟ ਸਰੀਰ ਸਾਡੇ ਵੀ ਕੋਈ ਲੇਖੇ ਲੱਗ ਜੇ।
ਅੱਛਾ ਜੀ।
ਹੋਰ ਕੀ ਹੈ ਤਾਂ।
ਕੋਈ ਨੀ, ਕਰਵਾਵਾਂਗੇ ਫਿਰ ਕੱਲ।
ਹੂੰ, ਕਰਵਾਏਂਗੇ ਕਿ?
ਹੂੰ।
ਹੂੰ।
ਕੱਲ ਕਰਵਾਵਾਂਗੇ।
ਕਦੋਂ ਕਰਵਾਏਂਗੇ ਫਿਰ?
ਕੱਲ ਫਿਰ।
ਕੱਲ੍ਹ ਨੂੰ? ਕੱਲ੍ਹ ਨੂੰ ਮਗਰਲੇ ਪਾਸੇ ਆਪਣੇ ਕਮਰੇ 'ਚ ਹੀ ਆ ਜਾਈਂ ਉੱਥੇ ਫਿਰ।
ਠੀਕ ਹੈ।
ਠੀਕ ਹੈ, ਕਰਾਂਗੇ ਆਪਾਂ ਉੱਥੇ।
ਦੇਊਂਗੀ ਆ ਕੇ ਦੇਊਂਗੀ।
ਚਲਾ ਕੇ ਦੇ ਦੇ ਫਿਰ।
ਹਾਂ।
ਠੀਕ ਹੈ।